ਬੱਠੇ ਭੈਣੀ ਬਾਬਾ ਸ਼ਿੰਗਾਰਾ ਸਿੰਘ ਜੀ ਦੀ ਪਹਿਲੀ ਬਰਸੀ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਬਾਬਾ ਧਰਮ ਸਿੰਘ ਪੱਟੀ ਮੋੜ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨ ਤਾਰਨ ਨੇੜੇ ਪੱਟੀ ਪਿੰਡ ਬੱਠੇ ਭੈਣੀ ਵਿਖੇ ਮਹਾਂਪੁਰਖ ਬਾਬਾ ਸ਼ਿੰਗਾਰਾ ਸਿੰਘ ਜੀ ਦਾ ਪਹਿਲਾ ਬਰਸੀ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਦਲ ਪੰਥੀ ਬਾਬਾ ਦਾਰਾ ਸਿੰਘ ਜੀ ਦੀ ਦੇਖ ਰੇਖ ਹੇਠ ਮਿਤੀ ਇੱਕੀ ਦਸੰਬਰ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸਮੇਂ ਪਹੁੰਚ ਰਹੇ ਗੁਰੂ ਘਰ ਦੇ ਮਹਾਨ ਬੁਲਾਰੇ, ਰਾਗੀ ਢਾਡੀ, ਕਵੀਸ਼ਰੀ ਜਥੇ ਅਤੇ ਕਥਾਵਾਚਕ ਸੰਗਤਾਂ ਨੂੰ ਗੁਰੂ ਜਸ
ਬਾਬਾ ਬਿਕਰ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ।
ਅਤੇ ਸੰਤ ਸਿਪਾਹੀ
ਅਹ ਆਪਾਂ ਇਸ ਦਰਬਾਰ ਤੇ ਖਲੋਤੇ ਹਾਂ, ਇਹਦੀ ਬਰਸੀ ਮੇਲਾ ਕਦੋਂ ਮਨਾ ਰਹੇ ਜੋ ਆਪ ਦੱਸਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੀਰੇ, ਇਹ ਇੱਕੀ ਤਰੀਕ ਨੂੰ ਜੋੜ ਮੇਲਾ ਮਹਾਂਪੁਰਸ਼ ਬਾਬਾ ਸ਼ਿੰਗਾਰਾ ਸਿੰਘ ਜੀ ਇੱਕੀ ਤਰੀਕ ਨੂੰ ਆ ਰਿਹਾ ਜੀ। ਉਹ ਮੰਮਾ ਕੇ ਸਾਰੀ ਸੰਗਤ ਨੂੰ ਬੇਨਤੀ ਆ, ਵੱਧ ਤੋਂ ਵੱਧ ਸੰਗਤ ਚੜ੍ਹ ਮਿਲ ਕੇ ਮੇਲੇ ਦੀ ਰੌਣਕ ਵਧਾਓ, ਚੜ੍ਹ ਮਿਲ ਕੇ ਆਓ, ਸੰਗਤਾਂ ਦੇ ਦਰਸ਼ਨ ਦਿਦਾਰੇ ਕਰਕੇ ਆਪਦਾ ਜੀਵਨ ਸਫਲਾ ਕਰੋ।
ਇਹ ਕਿਹੜਾ ਪਿੰਡ ਹੈ ਜੀ?
ਪਿੰਡ ਬੱਠੇ ਭੈਣੀ ਜੀ।
ਪਿੰਡ ਬੱਠੇ ਭੈਣੀ।
ਹਾਂਜੀ।
ਅਹ ਬਾਬਾ ਜੀ ਦੀ ਬਰਸੀ ਮੇਲਾ ਮਨਾਉਣ ਜਾ ਰਹੇ ਹੋ।
ਪਹਿਲਾ ਜੋੜ ਮੇਲਾ ਬਰਸੀ ਦਾ ਮਨਾ ਰਹੇ ਹਾਂ ਜੀ।
ਕੀ ਕਿਹੜੀ ਤਰੀਕ ਦੱਸਣਾ ਚਾਹੋਗੇ?
ਇੱਕੀ ਤਰੀਕ ਜੀ।
ਇੱਕੀ ਤਰੀਕ ਨੂੰ।
ਹਾਂਜੀ, ਹਰ ਇੱਕੀ ਤਰੀਕ ਨੂੰ ਜੀ।
ਕਿਹੜੇ ਮਹਾਂਪੁਰਖਾਂ ਦਾ ਬਰਸੀ ਮੇਲਾ?
ਬਾਬੇ ਸ਼ਿੰਗਾਰ ਸਿੰਘ ਦਾ ਜੀ, ਬਾਬਾ ਸ਼ਿੰਗਾਰਾ ਸਿੰਘ ਜੀ। ਹਾਂਜੀ, ਰਤੋਕੇ ਵਾਲੇ ਬਾਬੇ ਸ਼ਿੰਗਾਰਾ ਸਿੰਘ ਦਾ।
ਮਹਾਂਪੁਰਖੋ, ਜਿਵੇਂ ਸਾਨੂੰ ਸਤ- ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਅਕਾਲ ਪੁਰਖ ਦੀ ਫਤਿਹ ਅਹ, ਬਖਸ਼ੀ ਹੈ, ਅਹ, ਲਾਉਣਾ ਚਾਹੋਗੇ ਸੰਗਤਾਂ ਦੇ ਸਨਮੁਖ?
ਹਾਂਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ
ਸਤਿ ਸ੍ਰੀ ਅਕਾਲ।
ਗੁਰ ਭਲਿਆ ਗਾਲ
ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ ਮਣੇ ਦੀ ਲਾਜ।
ਚਿੱਟੋ ਗੁਪਤੋ ਸਿੰਘੋ ਸਿੰਘੋ ਸਰਬੱਤ ਸਿੰਘ ਸਾਹਿਬ ਜੀ ਕੋ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਰੱਖਿਓ ਫੌਜਾਂ ਤਿਆਰ ਬਰ ਤਿਆਰ। ਸੋਢੀ
ਸੱਚੇ ਪਾਤਸ਼ਾਹ ਜੀ, ਤੇਰਾ ਖਾਲਸਾ ਜਪਿਆ ਕਾਲੀ ਕਾਲ। ਤੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।